ਟੀਮ ਰੱਤਾ ਥੇ daburji ਵਾਲਿਆ, ਮੁਬਾਰਕਾਂ ਨੇ ਨੌਜਵਾਨਾਂ ਤੈਨੂੰ। ਸਾਰੇ deep daburji ਨੂੰ ਜੈਕਾਰਾ ਲਾ ਕੇ ਜਨਮ ਦਿਨ ਦੀਆਂ ਮੁਬਾਰਕਾਂ ਦੇ ਦਿਓ। ਬੋਲੇ ਸੋ ਨਿਹਾਲ। ਦੀਪ, ਵਾਹਿਗੁਰੂ ਤੈਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਕਿੰਨੇ ਸਾਲਾਂ ਦਾ ਹੋ ਗਿਆ ਹੈ? ਹਾਏ ਤੇ 26 ਦਾ ਹੀ ਹੈ। ਕਿਆ ਬਾਤ ਹੈ, ਹਾਏ ਤੇ 26 ਕੁ ਸਾਲ ਦੀ ਉਮਰ ਹੈ। ਹਾਏ ਤੇ 15 ਸਾਲ ਇਹ ਖਿਡਾਰੀ ਬਹੁਤ ਟੌਪ ਦੀ ਕਬੱਡੀ ਖੇਡੂਗਾ ਮੇਰੇ ਵੀਰੋ। ਸੱਚੇ ਪਾਤਸ਼ਾਹ ਇਹਨੂੰ ਸੱਟ ਫੇਟ ਤੋਂ ਬਚਾ ਕੇ ਰੱਖੇ।
ਉਮਰ ਲੁਕਾਉਂਦਾ ਹੈ।
ਬਲਦੇਵ ਸਿੰਘ ਜੀ ਖਾਲਸਾ ਭੁੱਚੋ ਦੇ ਲਈ 500 ਰੁਪਏ ਦਾ। ਅੰਬਾ ਵੀ ਆ ਗਿਆ ਹੈ। ਇਹ 26 ਵਾਲਾ ਕਿਤੇ ਝੂਠ ਦਾ ਅੰਬਾ ਇਹਦੀ ਗੱਲ ਨੂੰ ਡਿਨਾਈ ਕਰਦਾ ਹੀ ਕਰਦਾ ਹੈ ਹਮੇਸ਼ਾ।
ਮੈਂ ਵੀ ਕਹਿਣ ਹੀ ਲੱਗਿਆ ਸੀ ਵੀ ਉਮਰ ਲੁਕਾਉਂਦਾ deep daburji ਵਾਲਾ। ਲੈ ਵੀ ਦੀਪ ਉਮਰ ਨਹੀਂ ਲੁਕਾਉਣੀ ਹੈਗੀ, ਸਹੀ ਸਹੀ ਉਮਰ ਹੈ ਜਿਹੜੀ 26 ਦੀ ਹੈ। ਅੰਬਾ ਕਹਿੰਦਾ ਯਾਰ 26 ਦਾ ਲੱਗਦਾ ਇਹਨਾਂ
ਮੈਂ ਕਿਤੇ ਅੰਬਾ ਕਹੂਗਾ ਦੋ ਵਾਰੀ 26 ਦਾ ਹੈ।
ਕਹਿ ਗਿਆ।
ਇਹ ਪਿਆਰ ਹੋਣਾ ਚਾਹੀਦਾ ਆਪਸ ਵਿੱਚ, ਮੋਹ ਪ੍ਰੇਮ ਦੀਆਂ ਗੱਲਾਂ ਨੇ। ਅੱਜ ਕੱਲ੍ਹ ਇਹ ਘਟ ਗਿਆ ਹੈ। ਸੋ ਤਾੜੀਆਂ ਮਾਰ ਦਿਓ ਮੇਰੇ ਵੀਰੋ ਇਸ ਸਤਿਕਾਰ ਦੇ ਲਈ, ਇਹ ਪਿਆਰ ਦੀਆਂ ਗੱਲਾਂ ਨੇ। ਬਲਕਰਨ ਆ ਗਿਆ, ਬਲਕਰਨ।